ਕਹਿ ਸਕਦੇ ਆ ਉਲਟਾ ਵੀ 20 ਲੱਖ ਚੋਂ 1 ਰੁਪਈਆ ਪਹੁੰਚ ਤਾਂ ਗਿਆ, ਹੁਣ ਬਹੁਤ ਹੈ। ਇਹ ਉਲਟਾ ਕਰਦੇ ਆ। ਸੋ ਵੀਰੋ, ਇਹਨਾਂ ਤੋਂ ਬਚਿਓ। ਮਨੀਸ਼ ਸਿਸੋਦੀਆ ਜੀ ਬੈਠੇ ਨੇ। ਦਿੱਲੀ ਦੇ ਸਕੂਲਾਂ ਦਾ ਜੋ ਹਾਲ ਹੈ, ਪ੍ਰਾਈਵੇਟ ਸਕੂਲਾਂ ਨਾਲੋਂ ਸਰਕਾਰੀ ਸਕੂਲਾਂ ਦਾ ਰਿਜ਼ਲਟ ਵਧੀਆ ਆਉਂਦਾ। ਇਹਨਾਂ ਕਰਕੇ ਦੁਨੀਆ ਭਰ ਦੇ ਲੋਕ ਦੇਖਣ ਆਉਂਦੇ ਆ ਸਕੂਲ। ਦਿੱਲੀ ਸਰਕਾਰ ਨੂੰ ਬੱਸਾਂ ਰੱਖਣੀਆਂ ਪੈ ਗਈਆਂ ਟੂਰਿਸਟ ਵਾਲੀਆਂ ਵੀ ਦਿਖਾਉਣਾ ਹੈ। ਅਸੀਂ ਸਕੂਲ ਦਿਖਾਉਣੇ ਆ, ਮੁਹੱਲਾ ਕਲੀਨਿਕ ਦਿਖਾਉਣੇ ਆ। ਇੱਥੇ ਇਲਾਜ ਕਨੀਓ ਅਸੀਂ ਆਪਦੇ ਬਜ਼ੁਰਗਾਂ ਨੂੰ, ਆਪਦੇ ਬੱਚਿਆਂ ਨੂੰ ਮੰਜਿਆਂ ਤੇ ਪਾਈ ਪਏ ਹਾਂ, ਕਿਉਂਕਿ ਪ੍ਰਾਈਵੇਟ ਇਲਾਜ ਅਸੀਂ ਕਰਾ ਨਹੀਂ ਸਕਦੇ, ਸਰਕਾਰੀ 'ਚ ਇਲਾਜ ਹੈ ਨਹੀਂ। ਇਸ ਕਰਕੇ ਜੇ ਪ੍ਰਾਈਵੇਟ 'ਚ ਕਰਾਵਾਂਗੇ, ਜਿਹੜੀ ਡੂਢ ਕਿੱਲਾ ਹੈਗੀ ਹੈ ਉਹ ਵੀ ਵਿਕੂਗੀ। ਇਸ ਕਰਕੇ ਉਡੀਕ ਕਰੀ ਜਾਂਦੇ ਆ ਲੋਕੋ, ਉਡੀਕ ਕਰੀ ਜਾਂਦੇ ਆ ਲੋਕ ਆਪਦੇ ਰਿਸ਼ਤੇਦਾਰਾਂ ਦੇ, ਆਪਦੇ ਪਰਿਵਾਰ ਵਾਲਿਆਂ ਦੇ ਮਰਨ ਦੀ, ਕਿ ਜਿੱਦੇ ਸਾਹ ਪੂਰੇ ਹੋ ਗਏ ਦਾਗ ਲਾ ਦਾਂਗੇ, ਹੋਰ ਕੀ ਕਰੀਏ। ਤੇ ਅੱਜ ਹੀ ਐਡ ਆਈ ਹੈ ਪੰਜਾਬ ਸਰਕਾਰ ਦੀ ਟ੍ਰਿਬਿਊਨ ਅਖਬਾਰ 'ਚ, ਕਹਿੰਦੇ ਵੀ ਹਸਪਤਾਲ ਵੀ ਪ੍ਰਾਈਵੇਟ ਕਰਾਂਗੇ। ਇੱਕੋ ਹੀ ਚੀਜ਼ ਸਰਕਾਰੀ ਰਹਿ ਗਈ ਸੀ, ਉਹ ਵੀ ਨਹੀਂ ਤੋਂ ਸੰਭਾਲੀ ਜਾਂਦੀ, ਉਹ ਵੀ ਪ੍ਰਾਈਵੇਟ ਹੋ ਜੂਗੀ ਹੁਣ। ਹੋਰ ਬਾਕੀ ਸਭ ਕੁਝ ਤਾਂ ਪ੍ਰਾਈਵੇਟ ਹੈ। ਬੱਸਾਂ ਪ੍ਰਾਈਵੇਟ ਨੇ ਸਾਰੀਆਂ ਬਾਦਲਾਂ ਦੀਆਂ, ਸਕੂਲ ਸਾਰੇ ਪ੍ਰਾਈਵੇਟ ਨੇ, ਸੜਕਾਂ ਪ੍ਰਾਈਵੇਟ ਨੇ। ਆ ਤੁਸੀਂ ਹੁਣ ਲੰਘ ਕੇ ਆਏ ਹੋ ਇੱਧਰੋਂ ਉੱਧਰੋਂ, ਕੋਈ ਸੜਕ ਹੈਗੀ ਜਿੱਥੇ ਨਾਕਾ ਨਾ ਲੱਗਿਆ ਹੋਵੇ ਵੀ ਇੰਨੇ ਪੈਸੇ ਦਿਓ ਜੀ? ਪ੍ਰਾਈਵੇਟ ਕੰਪਨੀਆਂ ਨੂੰ ਵੇਚਤੀਆਂ। ਹਾਲੇ ਬਰਨਾਲੇ ਵਾਲੇ ਤੁਸੀਂ ਕਿੱਧਰ ਨੂੰ ਮਰਜ਼ੀ ਜਾਓ, ਇੱਧਰ ਨੂੰ ਜਾਓਗੇ ਪੱਖੋਂ ਕੈਂਚੀਆਂ ਕੋਲ ਲੱਗਿਆ ਹੋਇਆ, ਇੱਧਰ ਬਠਿੰਡੇ ਨੂੰ ਜਾਓਗੇ ਤਪਾ ਟੱਪ ਕੇ ਲੱਗਿਆ ਹੋਇਆ, ਇੱਧਰ ਸੰਗਰੂਰ ਨੂੰ ਜਾਓਗੇ ਬੜਬੜ ਕੋਲ ਲੱਗਿਆ ਹੋਇਆ, ਇੱਧਰ ਲੁਧਿਆਣੇ ਨੂੰ ਜਾਓਗੇ ਮਹਿਲ ਕਲਾਂ ਟੱਪ ਕੇ ਲੱਗਿਆ ਹੋਇਆ। ਫਿਰ ਸੜਕਾਂ ਤਾਂ ਸਾਰੀਆਂ ਪ੍ਰਾਈਵੇਟ ਨੇ। ਜਦੋਂ ਅਸੀਂ ਗੱਡੀਆਂ ਖਰੀਦਦੇ ਹਾਂ, ਮੈਂ ਪਾਰਲੀਮੈਂਟ 'ਚ ਬੋਲੀ ਸੀ ਗੱਲ, ਜਦੋਂ ਅਸੀਂ ਗੱਡੀਆਂ ਕਾਰਾਂ ਖਰੀਦਦੇ ਹਾਂ ਉਦੋਂ ਫਿਰ ਜਿਹੜਾ 8% ਰੋਡ ਟੈਕਸ ਲੈਂਦੇ ਹਾਂ, ਉਹ ਕਿਹੜੀਆਂ ਸੜਕਾਂ ਦਾ? ਜਦੋਂ ਸੜਕ ਤਾਂ ਅਸੀਂ ਕਿਰਾਏ ਤੇ ਲੈ ਰਹੇ ਹਾਂ। ਆਹੀ ਗੱਲਾਂ ਵੀ ਮੈਂ ਕੈਸਟਾਂ ਸੀਡੀਆਂ 'ਚ ਕਰਦਾ ਸੀ, ਪਰ ਉਦੋਂ ਹਾਸੇ 'ਚ ਆ ਜਾਂਦੀਆਂ ਸੀ। ਸੋ ਅੱਜ ਤੋਂ ਬਾਅਦ ਤੁਸੀਂ ਮੇਰਾ ਨਵਾਂ ਰੂਪ ਦੇਖੋਗੇ। ਔਰ ਇਹ ਮੈਨੂੰ ਦਿਲੋਂ ਅੰਦਰੋਂ ਇਹ ਤੁਹਾਡੀ ਆਵਾਜ਼ ਆਈ, ਤੁਹਾਡੇ ਪਿਆਰ ਦੀ ਆਵਾਜ਼ ਆਈ ਕਿ ਤੁਸੀਂ ਉਮੀਦ ਕਰਦੇ ਹੋ ਮੈਥੋਂ, ਸ਼ਾਇਦ ਕਿਤੇ ਨਾ ਕਿਤੇ ਮੇਰੇ 'ਚ ਵੀ ਕਮੀਆਂ। ਦੇਖੋ, 16 ਕਲਾਂ ਸੰਪੂਰਨ ਕੋਈ ਬੰਦਾ ਵੀ ਨਹੀਂ ਹੁੰਦਾ। ਜੇ 16 ਕਲਾਂ ਸੰਪੂਰਨ ਹੋ ਜਾਏ ਬੰਦਾ ਫਿਰ ਰੱਬ ਬਣ ਜੇ। ਰੱਬ ਕੋਈ ਨਾ ਕੋਈ ਕਮੀ ਜ਼ਰੂਰ ਰੱਖਦਾ ਹੈ, ਪਰ ਸਾਡਾ ਫਰਜ਼ ਇਹ ਹੈ ਕਿ ਘੱਟ ਤੋਂ ਘੱਟ ਗਲਤੀਆਂ ਕਰੀਏ। ਸਿਆਣੇ ਕਹਿੰਦੇ ਆ, ਜਿਹਨੇ ਕੋਈ ਗਲਤੀ ਨਹੀਂ ਕੀਤੀ ਇਹਦਾ ਮਤਲਬ ਫਿਰ ਉਹਨੇ ਕੋਈ ਕੰਮ ਵੀ ਨਹੀਂ ਕੀਤਾ। ਜੇ ਕੁੱਕੜ, ਜਿਹੜੇ ਪਿੰਡ ਕੁੱਕੜ ਬਾਂਗ ਨਹੀਂ ਦਿੰਦਾ, ਦਿਨ ਤਾਂ ਉੱਥੇ ਵੀ ਚੜ੍ਹਦਾ ਹੈ। ਸੋ ਇਸ ਕਰਕੇ ਤੁਹਾਡਾ ਪਿਆਰ ਸਤਿਕਾਰ ਮੈਨੂੰ ਇੱਥੇ ਲਈ ਫਿਰਦਾ ਹੈ। ਔਰ ਹੁਣ ਇਹਨਾਂ ਨੂੰ ਦੱਸ ਦਿਆਂਗੇ ਆਪਾਂ ਕਿ ਅਸੀਂ ਕੌਣ ਹੁੰਦੇ ਆ। ਜਿਹੜੇ ਲਾਉਂਦੇ ਆ ਨਾ ਇਲਜ਼ਾਮ ਇੱਧਰੋਂ ਉੱਧਰੋਂ, ਆਮ ਆਦਮੀ ਪਾਰਟੀ ਤਾਂ ਜੀ ਐਂ ਹੋ ਗਈ, ਤੀਲਾ ਹੋ ਗਈ, ਤੀਲਾ ਤੀਲਾ ਹੋ ਗਈ। ਉਹ ਮੈਂ ਕਿਹਾ ਤੀਲੇ ਆ ਨਹੀਂ ਹੈਗੇ, ਆ ਗਿਣ ਲਓ, ਤੀਲੇ ਆ ਨੇ ਆ ਸਾਹਮਣੇ ਵਾਲੇ। ਨਾਲੇ ਤੀਲੇ ਚੋਂ ਦੋ ਤਿੰਨ ਤੀਲੇ ਨਿਕਲ ਜਾਣ, ਉਹ ਤਾਂ ਝਾੜੂ ਰਹਿ ਜਾਂਦਾ ਹੈ। ਪੰਜੇ ਦੀ ਇੱਕ ਉਂਗਲ ਵੱਢ ਦਈਏ, ਪੰਜਾ ਨਹੀਂ ਰਹਿੰਦਾ ਉਹ।
ਤੱਕੜੀ ਦਾ ਇੱਕ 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 ਰੱਸੀ ਜਿਹੀ ਵੜਦੀ, ਉਹ ਵੀ ਤੋਲਣ ਜੋਗੀ ਰਹਿੰਦੀ। ਸੋ ਇਸ ਕਰਕੇ ਆਪਦੀ ਪੀੜ੍ਹੀ ਥੱਲੇ ਸੋਟਾ ਫੇਰ ਲੈਣ ਇਹ। ਇਹਨਾਂ ਨੂੰ ਹੰਕਾਰ ਹੋ ਗਿਆ ਸੀ ਕਿ ਅਸੀਂ ਰਲ ਕੇ ਐਂ ਜਿੱਤ ਲੈਂਦੇ ਹੁੰਦੇ ਆ। ਪਰ ਵੀਰੋ, ਅੱਜ ਤੋਂ ਬਾਅਦ ਤੁਸੀਂ ਇੱਥੋਂ ਫੈਸਲਾ ਕਰਕੇ ਜਾਓਗੇ ਕਿ ਇਹ ਨਹੀਂ ਜਿਤਾਉਣੇ, ਅਸੀਂ ਜਿੱਤਣਾ, ਤੁਸੀਂ ਜਿੱਤਣਾ, ਤੁਸੀਂ ਜਿੱਤਣਾ। ਮੇਰੇ ਨਾਲ ਮੈਨੂੰ ਬਹੁਤ ਸਾਰੇ ਮੁੰਡੇ, ਮੈਨੂੰ ਤਾਂ ਚੰਗਾ ਲੱਗਦਾ ਮੀਤ, ਮੀਤ ਤੁਹਾਡਾ ਆਪਣਾ ਯੰਗ ਐਮਐਲਏ ਹੈ। ਆ ਜਿਹੜੇ ਕਹਿੰਦੇ ਸੀ ਨਾ ਕਰੋੜਾਂ ਰੁਪਈਆ ਸਾਡੇ ਕੋਲੇ, ਅਸੀਂ ਤਾਂ ਹੀ ਜਿੱਤ ਲੈਂਦੇ ਹੁੰਦੇ ਆ, ਕਰੋੜਾਂ ਰੁਪਈਆ ਵਾਲਾ 27 ਸਾਲ ਦੇ ਜਵਾਕ ਨੇ ਹਰਾਇਆ ਹੋਇਆ ਜੀ ਬਰਨਾਲੇ ਤੋਂ। ਆਹ ਫਰਕ ਹੈ। ਅਮਨ ਅਰੋੜਾ ਹੀ ਬੈਠੇ ਆ ਸਾਡੇ ਐਮਐਲਏ ਸੁਨਾਮ ਤੋਂ। ਇਹਨਾਂ ਦੇ ਪਿਤਾ ਜੀ ਭਗਵਾਨ ਦਾਸ ਅਰੋੜਾ ਬਹੁਤ ਸਾਊ ਤੇ ਇਮਾਨਦਾਰ ਸਿਆਸਤਦਾਨ ਦੇ ਤੌਰ ਤੇ ਮੰਨੇ ਗਏ। ਅੱਜ ਸਾਡੀ ਪਾਰਟੀ ਵੱਲੋਂ ਆਏ ਤੇ ਸਾਡੀ ਪਾਰਟੀ ਦੇ ਵੱਡੇ ਚਿਹਰੇ ਨੇ। ਸਾਡੇ ਐਲਓਪੀ ਸਾਹਿਬ ਹਰਪਾਲ ਚੀਮਾ ਜੀ ਇੱਕ ਵਕੀਲ ਸੀ, ਬੈਠੇ ਆ। ਬੁੱਧ ਰਾਮ ਜੀ ਇੱਕ ਪ੍ਰਿੰਸੀਪਲ ਸੀ ਰਿਟਾਇਰਡ, ਤੇ ਬੁਢਲਾਡੇ ਤੋਂ ਐਮਐਲਏ ਚੇਅਰਮੈਨ ਆ ਸਾਡੀ ਕੋਰ ਕਮੇਟੀ ਦੇ। ਸੋ ਵੀਰੋ, ਆਮ ਬੰਦੇ ਜਿੱਤੇ ਹੋਏ ਨੇ, ਆਮ ਬੰਦੇ ਜਿਹੜੇ ਕਦੇ ਲੀਡਰ ਜੇ ਆ ਗਏ ਸੀ ਉਹ ਚਲੇ ਗਏ, ਬਾਕੀ ਰਹਿ ਗਏ। ਕਾਰਨ ਉਹਨਾਂ ਨੂੰ ਪਤਾ ਹੁੰਦਾ ਤੇ ਕਦੋਂ ਬਾਜੀ ਦਾ ਐ ਨਹੀਂ ਐ ਨਹੀਂ ਐ। ਆਪਾਂ ਤਾਂ ਸਿੱਧੇ ਆ ਜੀ, ਤੁਹਾਡੇ ਵਰਗੇ ਆ ਜੀ, ਤੁਹਾਡੇ ਵਾਂਗੂ ਰਹਿਣਾ, ਉਵੇਂ ਜਿਹੇ ਨਹੀਂ ਰਹਿਣਾ। ਸੋ ਇਹੀ ਗੱਲ ਦਾ ਮੈਂ ਤੁਹਾਡੇ ਨਾਲ ਅੱਜ ਵਾਅਦਾ ਕਰਨਾ ਸੀ ਕਿ ਯਕੀਨ ਰੱਖਿਓ, 1 ਰੁਪਈਏ ਦੀ ਵੀ ਕਰਪਸ਼ਨ ਨਹੀਂ ਹੋਊਗੀ ਔਰ ਤੁਹਾਡੇ ਨਾਲ ਜਿੱਥੇ ਧੱਕਾ ਹੋਊਗਾ ਉੱਥੇ ਖੜਾਂਗੇ ਔਰ ਤੁਹਾਡੇ ਹੱਕਾਂ ਵਾਸਤੇ ਜਿੱਥੇ ਬੋਲਣਾ ਪਿਆ, ਭਾਵੇਂ ਵਿਧਾਨ ਸਭਾ, ਭਾਵੇਂ ਪਾਰਲੀਮੈਂਟ, ਭਾਵੇਂ ਸੜਕਾਂ ਤੇ ਧਰਨੇ ਦੇਣੇ ਪੈਣ, ਤੁਹਾਡੇ ਹੱਕਾਂ ਵਾਸਤੇ ਕਦੇ ਪਿੱਛੇ ਨਹੀਂ ਹਟਾਂਗੇ। ਬਹੁਤ ਸਾਰੇ ਹੱਕ ਨੇ ਜਿਹੜੇ ਆਪਾਂ ਨੂੰ ਮਿਲੇ ਹੀ ਨਹੀਂ ਤੇ ਹੱਕ ਮੰਗਿਆਂ ਨਹੀਂ ਮਿਲਦੇ, ਹੱਕ ਖੋਹਣੇ ਪੈਂਦੇ ਆ ਜੀ, ਹੱਕ ਮੰਗਿਆਂ ਨਹੀਂ ਮਿਲਦੇ। ਗੁਰੂ ਸਾਹਿਬ ਦੀ ਬੇਅਦਬੀ ਹੋਈ, ਮੈਂ ਵੀ ਗਿਆ ਸੀ ਬਰਗਾੜੀ, ਮੈਂ ਵੀ ਭਾਸ਼ਣ ਦਿੱਤਾ, ਮੈਂ ਉੱਥੇ ਇਹੀ ਕਿਹਾ ਸੀ ਕਿ ਕੈਪਟਨ ਸਾਹਿਬ ਤੋਂ ਕੀ ਉਮੀਦ ਕਰੀ ਜਾਂਦੇ ਹੋ ਕਿ ਸਜ਼ਾ ਦਿਓ, ਸਜ਼ਾ ਦਿਓ। ਕੈਪਟਨ ਸਜ਼ਾ ਨਹੀਂ ਦੇ ਸਕਦਾ, ਕੈਪਟਨ ਤਾਂ ਬੰਦਾ ਹੈ। ਸਜ਼ਾ ਗੁਰੂ ਸਾਹਿਬ ਆਪ ਦੇਣਗੇ, ਕਿਉਂਕਿ ਅਸੀਂ ਤਾਂ ਉਹਨਾਂ ਮੂਹਰੇ ਹਰ ਵਕਤ ਨਤਮਸਤਕ ਹੁੰਦੇ ਹਾਂ ਕਿ ਸਾਡੀ ਰੱਖਿਆ ਕਰੋ ਗੁਰੂ ਮਹਾਰਾਜ। ਤੇ ਫਿਰ ਗੁਰੂ ਦੀ ਜਿਹੜੀ ਚੱਕੀ ਹੈ ਨਾ, ਉਹ ਚੱਲਦੀ ਥੋੜੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ। ਤੁਸੀਂ ਦੇਖ ਲਓ, ਫਿਰ ਸਜ਼ਾ ਮਿਲ ਰਹੀ ਹੈ ਨਾ, ਪਿਓ ਪੁੱਤ ਕਿਵੇਂ ਪਿੰਡਾਂ 'ਚ ਭੱਜੇ ਫਿਰਦੇ ਨੇ, ਲੋਕ ਉਹਨਾਂ ਨੂੰ ਪਿੰਡਾਂ 'ਚੋਂ ਮੋੜੀ ਜਾਂਦੇ ਨੇ, ਚਲੋ ਵਾਪਸ। ਇਹ ਸਜ਼ਾ ਹੀ ਹੈ ਜੀ, ਇਹ ਸਜ਼ਾ ਹੀ ਹੈ ਜਦੋਂ 92 ਸਾਲ ਦੇ ਬਜ਼ੁਰਗ ਨੂੰ ਅਕਾਲ ਤਖਤ ਤੇ ਬਿਨਾਂ ਬੁਲਾਏ ਜਾ ਕੇ ਜੁੱਤੀਆਂ ਸਾਫ਼ ਕਰਨੀਆਂ ਪੈ ਰਹੀਆਂ ਨੇ, ਸਜ਼ਾ ਹੀ ਹੈ, ਇਹ ਸਜ਼ਾ ਹੀ ਹੈ। ਸੋ ਵੀਰੋ, ਉਹ ਨਫ਼ਰਤ ਦਾ ਪਾਤਰ ਬਣ ਗਏ ਲੋਕ, ਉਹਨਾਂ ਨੂੰ ਗੁਰੂ ਘਰਾਂ 'ਚ ਵੀ ਹੁਣ ਪਸੰਦ ਨਹੀਂ ਕਰਦੇ।
ਕਿਉਂਕਿ ਬਹੁਤ ਟਾਈਮ ਤੋਂ ਤੁਸੀਂ ਬੈਠੇ ਹੋ, ਦੂਰੋਂ ਆਏ ਹੋ, ਸਵੇਰੇ ਚੱਲੇ ਹੋਵੋਗੇ, ਕੋਈ ਧੁੰਦ ਦੇ ਵਿੱਚ ਚੱਲਿਆ ਹੋਊਗਾ। ਮੈਂ ਕੋਈ ਬਹੁਤਾ ਲੰਬਾ ਸਮਾਂ ਨਹੀਂ ਲੈਣਾ, ਪਰ ਮੈਂ ਇੱਥੇ ਕੱਲ ਜਦੋਂ ਸਟੇਜ ਲੱਗ ਰਹੀ ਸੀ, ਮੈਂ ਇੱਥੇ ਵੀ ਆਇਆ ਸੀ ਲਾਈਵ, ਇੱਥੋਂ ਹੋ ਕੇ ਮੈਂ ਦੱਸਿਆ ਸੀ ਕਿ ਪੱਤਰਕਾਰ ਆਹੀ ਖੜੇ ਨੇ, ਸਾਡੀ ਬਰਨਾਲੇ ਦੀ ਪ੍ਰੈਸ ਹੈ। ਇਹਨਾਂ ਨੇ ਪੁੱਛਿਆ ਸੀ ਕਿ ਕੱਲ ਨੂੰ ਕੀ ਹੋਊਗਾ? ਮੈਂ ਕਿਹਾ ਜੀ ਕੱਲ ਨੂੰ ਕਾਫੀ ਕੁਝ ਹੋਊਗਾ। ਕਹਿੰਦੇ 2014 ਵਾਲਾ ਉਦੋਂ ਥੋੜੀ ਲਹਿਰ ਸੀ, ਉਹ ਤਾਂ ਥੋੜੀ ਬਹੁਤ ਲਹਿਰ ਬਣੀ ਹੋਈ ਸੀ। ਮੈਂ ਕਿਹਾ ਕੱਲ ਨੂੰ ਵੀ ਦੇਖ ਲਿਓ ਕੀ ਹੋਊਗਾ। ਮੈਂ ਕਿਹਾ ਸੀ, ਮੈਂ ਕਿਹਾ ਜਿਹੜੇ ਪਾਰਟੀ ਨੂੰ ਨਿੰਦਦੇ ਨੇ ਜਾਂ ਨੁਕਤਾਚੀਨੀ ਕਰਦੇ ਨੇ, ਕੱਲ ਨੂੰ ਉਹਨਾਂ ਦੇ ਘੱਟੋ ਘੱਟ ਮੂੰਹ ਬੰਦ ਤਾਂ ਹੋਣਗੇ। ਉਹਦੇ ਵਾਸਤੇ ਇੱਕ ਵਾਰੀ ਆਪਦੇ ਆਪ ਦੇ ਨਾਂ ਤੇ ਤਾੜੀਆਂ ਮਾਰ ਲਓ ਆਪ ਹੀ। ਸੋ ਕਿਉਂਕਿ ਤੁਸੀਂ ਲੰਬੇ ਸਮੇਂ ਤੋਂ ਬੈਠੇ ਹੋ, ਮੈਂ ਇੱਕ ਅਨਾਉਂਸਮੈਂਟ ਹੋਰ ਕਰਨੀ ਚਾਹੁੰਦਾ। ਵੈਸੇ ਅਮਨ ਅਰੋੜਾ ਜੀ ਹੋਰਾਂ ਨੇ ਇਹ ਡਿਊਟੀ ਲੱਗੀ ਸੀ, ਪਰ ਕਿਉਂਕਿ ਸਮੇਂ ਦੀ ਨਜ਼ਾਕਤ ਕਰਕੇ ਮੈਨੂੰ ਇਹ ਡਿਊਟੀ ਲਾਤੀ। ਆਮ ਆਦਮੀ ਪਾਰਟੀ ਦੀ ਕੋਰ ਕਮੇਟੀ ਨੇ ਜਿਹੜਾ ਪੀਏਸੀ ਨੂੰ ਰਿਕਮੈਂਡ ਕੀਤਾ ਸੀ ਇੱਕ ਨਾਮ ਐਮਪੀ ਦਾ, ਉਹ ਉਹਨਾਂ ਨੇ ਮਨਜ਼ੂਰ ਕਰ ਲਿਆ ਤੇ ਉਹ ਅੱਜ ਨਾਮ ਮੈਂ ਅਨਾਉਂਸ ਕਰਨਾ ਚਾਹੁੰਦਾ। ਚੰਡੀਗੜ੍ਹ ਦੀ ਲੋਕ ਸਭਾ ਸੀਟ ਤੋਂ ਹਰਮੋਹਨ ਧਵਨ ਜੀ ਕਿੱਥੇ ਬੈਠੇ ਨੇ? ਹਰਮੋਹਨ ਧਵਨ ਜੀ, ਜਿਹੜੇ ਕਿ ਪਹਿਲਾਂ ਭਾਰਤ ਦੇ ਸਿਵਲ ਏਵੀਏਸ਼ਨ ਮਿਨਿਸਟਰ ਵੀ ਰਹੇ ਨੇ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। ਹਰਮੋਹਨ ਧਵਨ ਜੀ ਚੰਡੀਗੜ੍ਹ ਤੋਂ ਸਾਡੇ ਐਮਪੀ ਦੇ ਕੈਂਡੀਡੇਟ ਹੋਣਗੇ। ਤੇ ਇਸ ਤੋਂ ਪਹਿਲਾਂ ਕਿ ਅੱਧੇ ਮਿੰਟ ਲਈ ਮੈਂ ਤੁਹਾਡੇ ਲੋਕਲ ਐਮਐਲਏ ਨੂੰ ਧੰਨਵਾਦ ਕਰਨ ਲਈ, ਉਸ ਤੋਂ ਬਾਅਦ ਸਿੱਧੇ ਹੀ ਅਰਵਿੰਦ ਕੇਜਰੀਵਾਲ ਜੀ ਬੋਲਣਗੇ ਔਰ ਉਹਨਾਂ ਕੋਲੇ ਵੀ ਬਹੁਤ ਕੁਝ ਹੈ ਬੋਲਣ ਨੂੰ। ਥੋੜਾ ਚਿਰ ਹੋਰ, ਜ਼ਿਆਦਾ ਟਾਈਮ ਨਹੀਂ ਲੱਗਣਾ, ਥੋੜਾ ਚਿਰ ਹੋਰ ਬੈਠ ਜਾਓ ਜਿਸ ਤਰ੍ਹਾਂ ਹੁਣ ਬੈਠੇ ਹੋ। ਇੱਕ ਮਿੰਟ ਲਈ, ਇੱਕ ਮਿੰਟ ਲਈ ਹੈ ਕਰ ਮੇਰੀ ਇੰਨੀ ਕੁ ਹਾਜ਼ਰੀ ਕਬੂਲ ਕਰਿਓ ਔਰ ਤੁਸੀਂ ਆਏ ਹੋ, ਪ੍ਰਬੰਧਾਂ 'ਚ ਕੋਈ ਬਹੁਤ ਸਾਰੀਆਂ ਕਮੀਆਂ ਰਹਿ ਗਈਆਂ ਹੋਣੀਆਂ, ਪ੍ਰਬੰਧ ਛੋਟੇ ਪੈ ਗਏ, ਤਾਂ ਜੇ ਕੋਈ ਗੁਸਤਾਖੀ ਹੋਈ ਹੋਵੇ ਤਾਂ ਮਾਫੀ ਚਾਹੁੰਦੇ ਹਾਂ।
ਲਓ ਚੇਂਜ, ਚੇਂਜ ਕਰੋ।
ਮੀਤ ਹੈ।
ਧੰਨਵਾਦ ਮਾਨ ਸਾਹਿਬ, ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਸਮਾਂ ਬਹੁਤ ਘੱਟ ਸੀ। ਸਾਡੇ ਕਈ ਸੀਨੀਅਰ ਲੀਡਰ ਉਹਨਾਂ ਨੇ ਮਾਫੀ ਮੰਗੀ ਹੈ, ਜਸਟਿਸ ਜੋਰਾ ਸਿੰਘ ਜੀ, ਪ੍ਰਿੰਸੀਪਲ ਬੁੱਧਰਾਮ ਜੀ, ਸੁਖਵਿੰਦਰ ਸੁੱਖੀ ਜੀ ਤੇ ਪ੍ਰੋਫੈਸਰ ਸਾਧੂ ਸਿੰਘ ਜੀ। ਤੇ ਹੁਣ ਮੈਂ ਇੱਕ ਮਿੰਟ ਲਈ ਸਿਰਫ ਬੇਨਤੀ ਕਰੂੰਗਾ ਸਾਡੇ ਲੀਡਰ ਆਫ ਆਪੋਜੀਸ਼ਨ ਚੀਮਾ ਸਾਹਿਬ, ਉਹ ਤੁਹਾਡੇ ਰੂਬਰੂ ਹੋਣਗੇ।
ਮੰਚ ਤੇ ਵਿਰਾਜਮਾਨ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ, ਡਿਪਟੀ ਮੁੱਖ ਮੰਤਰੀ ਮਨੀਸ਼ ਸਿਸੋਦੀਆ ਜੀ, ਸਰਦਾਰ ਭਗਵੰਤ ਸਿੰਘ ਮਾਨ, ਸਮੁੱਚੇ ਐਮਐਲਏ ਸਾਹਿਬਾਨ ਅਤੇ ਸਮੁੱਚੀ ਜਿਹੜੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਅਤੇ ਮੈਂ ਉਹਦੇ ਬਹੁਤ ਹੀ ਪਿਆਰੇ ਵਲੰਟੀਅਰ ਸਾਥੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਇੰਨੀ ਗੱਲ ਕਹਿਣੀ ਚਾਹੁੰਦਾ ਕਿ ਟਾਈਮ ਬਹੁਤ ਘੱਟ ਆ, ਕਿ ਇੱਕ ਬੰਦਾ ਜਿਹੜਾ ਕਿ ਪ੍ਰਸ਼ਾਂਤ ਕਿਸ਼ੋਰ, ਜਿਸ ਨੇ ਸਭ ਤੋਂ ਪਹਿਲਾਂ ਬਿਹਾਰ ਦੇ ਵਿੱਚ ਨਿਤਿਸ਼ ਕੁਮਾਰ ਦੀ ਸਰਕਾਰ ਬਣਾਈ ਸੀ ਝੂਠ ਬੋਲ ਕੇ, ਉਸ ਨੂੰ ਉਸ ਤੋਂ ਬਾਅਦ ਹਾਇਰ ਕੀਤਾ ਨਰਿੰਦਰ ਭਾਈ ਮੋਦੀ ਨੇ। ਮੋਦੀ ਦੀ ਸਰਕਾਰ ਬਣਾਈ ਝੂਠ ਬੋਲ ਕੇ, ਉਸ ਤੋਂ ਬਾਅਦ ਉਸੇ ਬੰਦੇ ਨੂੰ ਹਾਇਰ ਕੀਤਾ ਕੈਪਟਨ ਸਾਹਿਬ ਨੇ। ਕੈਪਟਨ ਸਾਹਿਬ ਨੇ ਹਾਇਰ ਕੀਤਾ ਔਰ ਪੰਜਾਬ ਦੇ ਵਿੱਚ ਸਰਕਾਰ ਬਣਾਈ ਕੈਪਟਨ ਸਾਹਿਬ ਦੀ। ਮੈਂ ਸਮਝਦਾ ਇੱਕ ਬਹੁਤ ਵੱਡਾ ਠੱਗ ਆ ਇਹ, ਠੱਗਾਂ ਦਾ ਟੋਲਾ। ਨਰਿੰਦਰ ਭਾਈ ਮੋਦੀ ਸਭ ਤੋਂ ਵੱਡਾ ਠੱਗ ਆ ਦੇਸ਼ ਦਾ, ਕੈਪਟਨ ਸਾਹਿਬ ਉਸ ਤੋਂ ਛੋਟੇ ਠੱਗ ਨੇ। ਇਹਨਾਂ ਨੇ ਤੁਹਾਡੇ ਨਾਲ ਠੱਗੀ ਮਾਰੀ ਆ। ਇਹਨਾਂ ਨੇ, ਮੋਦੀ ਸਾਹਿਬ ਨੇ ਕਿਹਾ ਸੀ ਕਿ 2 ਕਰੋੜ ਨੌਕਰੀਆਂ ਦੇਸ਼ 'ਚ ਪੈਦਾ ਕਰਾਂਗੇ। ਕੈਪਟਨ ਸਾਹਿਬ ਨੇ ਕਿਹਾ ਸੀ ਹਰ ਘਰ ਨੌਕਰੀ ਦੇਵਾਂਗੇ। ਇੱਕੋ ਹੀ ਨਾਰਾ ਸੀ ਮੇਰਾ ਵੀਰੋ। ਮੋਦੀ ਸਾਹਿਬ ਨੇ ਕਿਹਾ ਸੀਗਾ ਦੇਸ਼ ਦੇ ਵਿੱਚ ਸਵਾਮੀਨਾਥਨ ਰਿਪੋਰਟ ਲਾਗੂ ਹੋਊਗੀ। ਕੈਪਟਨ ਸਾਹਿਬ ਨੇ ਕਿਹਾ ਸੀ ਕਿਸਾਨਾਂ ਦਾ ਪੂਰਾ ਕਰਜ਼ਾ ਮਾਫ ਹੋਊ, ਦਲਿਤਾਂ ਦਾ ਪੂਰਾ ਕਰਜ਼ਾ ਮਾਫ ਹੋਊ। 1 ਰੁਪਈਆ ਦਲਿਤ ਭਰਾਵਾਂ ਦਾ ਪੰਜਾਬ ਦੇ ਵਿੱਚ ਕਰਜ਼ਾ ਨਹੀਂ ਮਾਫ ਹੋਇਆ। ਦੂਸਰਾ ਉੱਤੋਂ ਦੀ ਜਿਹੜੇ ਬਿਜਲੀ ਦੇ ਬਿੱਲ ਸੀ ਦਲਿਤ ਭਰਾਵਾਂ ਦੇ, ਉਹਨਾਂ ਦਾ ਕੀ ਹਾਲ ਹੋਇਆ? 100 ਯੂਨਿਟ ਜਿਹੜੀ ਮਾਫ ਸੀ, ਉਹਨੂੰ 2 ਮਹੀਨਿਆਂ 'ਚ ਕਰਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਹੈਗਾ 10,000, 20,000, 30,000 ਦੇ ਬਿੱਲ ਦਲਿਤ ਭਰਾਵਾਂ ਨੂੰ ਭੇਜੇ ਜਾ ਰਹੇ ਨੇ। ਔਰ ਕਿਹਾ ਸੀ ਪੰਜਾਬ ਦੇ ਵਿੱਚ ਦਲਿਤ ਭਰਾਵਾਂ ਨੂੰ ਪੰਜ ਮਰਲੇ ਪਲਾਟ ਦੇਵਾਂਗੇ। ਕੁਝ ਵੀ ਜਿਹੜਾ ਕੁਝ ਕਿਹਾ ਸੀ ਕੈਪਟਨ ਸਾਹਿਬ ਨੇ, ਦਾ ਨੌ ਨੁਕਾਤੀ ਪ੍ਰੋਗਰਾਮ ਸੀ, 129 ਪੇਜਾਂ ਦਾ ਚੋਣ ਮੈਨੀਫੈਸਟੋ ਸੀ। ਉਸ ਚੋਣ ਮੈਨੀਫੈਸਟੋ ਦੇ ਵਿੱਚੋਂ ਇੱਕ ਵੀ ਪੰਨੇ ਦਾ ਕੋਈ ਵਾਅਦਾ ਪੂਰਾ ਨਹੀਂ ਕੀਤਾ। ਸੋ।